ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਮੱਕੀ ਦੀ ਬਿਜਾਈ ਸ਼ੁਰੂ ਕਰਤੀ ਹੈ। ਤੇ ਮੱਕੀ ਦੀ ਬਿਜਾਈ 'ਚ ਆਹ ਤਾਂ ਪੱਕੇ ਤੋਂ ਧਾਨ ਵੀ ਤੇਰਾਂ ਅਠਾਹਠ ਬੀਜ ਰਹੇ ਹਾਂ। ਇਸ ਦੇ ਨਾਲ ਨਾਲ ਆਪਾਂ ਅੱਜ ਇਕਾਨਵੇਂ ਜ਼ੀਰੋ ਅੱਠ ਤੇ ਸੀਰੀ ਦਾ ਜਿਹੜਾ ਗਿਆਰਾਂ ਨੜਿਨਵੇਂ ਇੱਕ ਸੌ ਵੀਹ, ਤੇ ਆਪਣੇ ਹੈਗੇ ਆ ਤੇਰਾਂ ਏਕੜ ਦੇ ਲਗਭਗ ਜਿਹੜੇ ਆਪਾਂ ਅੱਜ ਬਿਜਾਈ ਕਰਨੀ ਹੈ। ਤੇ ਅੱਜ ਮਸ਼ੀਨ ਦੀ ਤਿਆਰੀ ਕਰੀ ਹੈ ਤੇ ਅੱਜ ਬਿਜਾਈ ਸ਼ੁਰੂ ਕਰਦੇ ਹਾਂ।
ਹੂੰ ਇਹ ਤਾਂ ਬੰਦੇ ਸੀ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਕੁਝ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਬਿਜਾਈ ਟਾਈਮ ਨੋਟ ਕਰਨੀਆਂ ਚਾਹੀਦੀਆਂ ਨੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿ ਕੀ ਕੀ ਨੇ। ਧਿਆਨ ਨਾਲ ਸਾਰੀ ਵੀਡੀਓ ਦੇਖਿਓ ਜਿਹੜੇ ਵੀਰਾਂ ਨੇ ਮੱਕੀ ਦੀ ਬਿਜਾਈ ਸਟਾਰਟ ਕਰਨੀ ਹੈ, ਕਿਉਂਕਿ ਹੁਣ ਬਿਜਾਈ ਟਾਈਮ ਇਹੋ ਜਿਹੀਆਂ ਗੱਲਾਂ ਅਤੇ ਬਿਜਾਈ ਟਾਈਮ ਇਹੋ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਜਿਹੜੀਆਂ ਤੁਹਾਨੂੰ ਕਟਾਈ ਤੱਕ ਕੰਮ ਆਉਣਗੀਆਂ।
ਹੂੰ
ਸੋ ਆਪਾਂ ਤੁਸੀਂ ਧਿਆਨ ਰੱਖਿਓ। ਅਤੇ ਆਪਾਂ ਜਿਹੜਾ ਬੀਆ ਪਾਤਾ ਏ ਇੱਦਾਂ ਤਾਂ ਪਾਤਾ ਕਿਉਂਕਿ ਟ੍ਰਿਪਲ ਟਰੀਟਡ ਆਪਾਂ ਤੁਹਾਨੂੰ ਪਹਿਲੀ ਵੀਡੀਓ ਦਿਖਾਇਆ ਸੀਗਾ। ਅਤੇ ਬੀਜ ਆਪਾਂ ਪਾਤਾ ਚਾਰੇ ਜਿਹੜੇ ਬਾਕਸ ਆ ਉਹਨਾਂ 'ਚ ਇੱਕ ਇੱਕ ਥੈਲੀ, ਅਤੇ ਸੈਟਿੰਗ ਕਰ ਰਹੇ ਹਾਂ ਵੀਰ ਹੋਣੀ। ਡੈਪਥ ਦੀ ਡੂੰਘਾਈ ਦੀ ਆਪਾਂ ਢਾਈ ਕੁ ਇੰਚ 'ਤੇ ਜਿਹੜੀ ਹੈਗੀ ਆ ਦੋ ਤੋਂ ਢਾਈ ਇੰਚ ਦੇ ਵਿੱਚ ਜਿਹੜੀ ਬਿਜਾਈ ਕਰ ਰਹੇ ਹਾਂ ਵੀ ਇੰਨੀ ਠੀਕ ਹੁੰਦੀ ਹੈ, ਦੋ ਤੋਂ ਢਾਈ ਕੁ ਇੰਚ ਦੇ ਨੇੜੇ ਤੇੜੇ ਜਿਹੜੀ ਬਿਜਾਈ ਚੱਲੂ।
ਹਾਂਜੀ, ਤੇ ਸਾਈਡ 'ਤੇ ਆਪਾਂ ਇੱਕ ਗੇੜਾ ਕਢਾਉਂਦੇ ਹਾਂ ਜਿਹਦੀ ਗੱਲ ਕਰ ਰਹੇ ਹਾਂ ਮੈਂ। ਤੇ ਜਿਹੜਾ ਇਹ ਸਾਈਡ 'ਤੇ ਆਪਾਂ ਗੇੜਾ ਕੱਢਦੇ ਹਾਂ, ਇਹਦਾ ਐਂ ਫਾਇਦਾ ਹੋ ਜਾਂਦਾ ਵੀ ਹੁਣ ਮਸ਼ੀਨ ਮੁੜਨ ਨੂੰ ਟਾਈਮ ਉਹਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਕਿੱਥੋਂ ਟਾਇਰਾਂ ਨੇ ਮੁੜਨਾ। ਜੇ ਨਹੀਂ ਫਿਰ ਅਗਲਾ ਅੰਦਾਜ਼ੇ ਨਾਲ ਨਹੀਂ ਫਰਕ ਪੈਂਦਾ ਅਤੇ ਬੀਜ ਦਾ ਨੁਕਸਾਨ ਹੋ ਜਾਂਦਾ। ਇਹ ਆਪਾਂ ਇਸ ਕਰਕੇ ਕਰਾਉਂਦੇ ਕਿਉਂਕਿ ਜੇ ਆਮ ਆਪਾਂ ਵੱਟ ਦੇ ਤੱਕ ਲੈ ਜਾਈਏ ਤਾਂ ਫਿਰ ਤਿੰਨ ਬੈੱਡ ਬਣਦੇ ਨੇ। ਜਿਵੇਂ ਆਹ ਬਾਈਆਂ ਦੇ ਨਾਲ ਆਪਣੇ ਬਿਜਾਈ ਹੋਈ ਹੋਈ ਹੈ, ਇਹ ਤਿੰਨ ਬੈੱਡ ਬਣਦੇ ਨੇ। ਇਹ ਤਿੰਨ ਬੈੱਡਾਂ 'ਚ ਵੀ ਨੁਕਸਾਨ ਦੀ ਗੱਲ ਕੋਈ ਨਹੀਂ ਹੁੰਦੀ, ਬਸ ਗੱਲ ਇਹ ਹੁੰਦੀ ਹੈ ਵੀ ਜਦ ਆਪਾਂ ਇੱਕ ਗੇੜਾ ਪਹਿਲਾਂ ਕੱਢ ਲੈਂਦੇ ਹਾਂ ਤਾਂ ਇੱਥੇ ਪੰਜ ਬੈੱਡ ਬਣ ਜਾਣਗੇ, ਪੰਜ ਦੇ ਨੇੜੇ ਤੇੜੇ, ਹਾਂ ਪੰਜ ਬੈੱਡ ਬਣ ਜਾਣੇ ਨੇ। ਅਤੇ ਪੰਜ ਬੈੱਡਾਂ ਦਾ ਅਤੇ ਤਿੰਨ ਬੈੱਡਾਂ ਦਾ ਫਰਕ ਇਹੀ ਪੈਣਾ ਆਪਾਂ ਨੂੰ, ਹੁਣ ਕੋਈ ਨਹੀਂ ਫਰਕ ਪੈਂਦਾ, ਫਰਕ ਪੈਣਾ ਕਟਾਈ ਟਾਈਮ। ਜਦੋਂ ਜਿਹੜੀ ਆਪਣੀ ਤੁਹਾਨੂੰ ਪਤਾ ਜਿਹੜੀ ਮੱਕੀ ਜਦੋਂ ਹਾਰਵੈਸਟ ਕਰਦੇ ਹਾਂ ਪੱਕੀ ਕਰਕੇ ਅਤੇ ਉਹਨੂੰ ਜਿਹੜਾ ਵੱਢਦੇ ਹਾਂ, ਉਹਦੇ ਵਿੱਚ ਬਸ ਪੰਗਾ ਇਹੀ ਪੈ ਜਾਂਦਾ ਵੀ ਮੁੜਨ ਨੂੰ ਜਗ੍ਹਾ ਪੂਰੀ ਵਧੀਆ ਮਿਲ ਜਾਂਦੀ ਹੈ ਅਤੇ ਉਸ ਟਾਈਮ ਵਢਾਈ 'ਤੇ ਖੇਹ ਖਰੰਡਾ ਘੱਟ ਹੁੰਦਾ। ਸੋ ਆਹ ਗੱਲ ਦਾ ਵੀ ਧਿਆਨ ਰੱਖਿਆ ਕਰੋ ਜਿੰਨੇ ਵੀਰ ਮੱਕੀ ਦੀ ਬਿਜਾਈ ਸ਼ੁਰੂ ਕੀਤੀ ਹੋਈ ਹੈ, ਤਿੰਨ ਦੀ ਜਗ੍ਹਾ ਪੰਜ ਬੈੱਡ ਨੇ ਜਿਹੜੇ ਉਹ ਸਾਈਡਾਂ 'ਤੇ ਕਢਾਇਆ ਕਰੋ, ਤਾਂ ਜੋ ਜਦੋਂ ਆਪਾਂ ਮੱਕੀ ਨਾਲ ਬੜੀ ਮਸ਼ੀਨ ਨੇ ਹਾਰਵੈਸਟ ਕਰਨੀ ਹੈ ਤਾਂ ਫਿਰ ਉਹ ਮਤਲਬ ਨੁਕਸਾਨ ਨਾ ਕਰੇ, ਮੋੜ ਮੜਈਏ 'ਚ ਮੁੜਨ ਨੂੰ ਉਹਨੂੰ ਜਗ੍ਹਾ ਪੂਰੀ ਮਿਲ ਜਾਵੇ। ਅਤੇ ਇਹ ਇੱਕ ਬੈੱਡ ਪਹਿਲਾਂ ਕਢਾ ਲਈਏ, ਜੇ ਦੂਸਰੇ ਲੋਟ ਅੰਦਾਜ਼ੇ ਨਾਲ ਛੱਡਦੇ ਹਾਂ ਫਿਰ ਕਈ ਵਾਰ ਉੱਪਰ ਹੇਠਾਂ ਲਾਈਨਾਂ ਚੜ੍ਹ ਜਾਂਦੀਆਂ ਨੇ ਅਤੇ ਬੀਜ ਦਾ ਨੁਕਸਾਨ ਨਾ ਹੋਵੇ ਜ਼ਿਆਦਾ। ਸੋ ਆਹ ਆਪਾਂ ਪਹਿਲਾਂ ਇੱਕ ਬੈੱਡ ਕਢਾ ਲਿਆ ਸੀ ਕੰਮ ਲਈ। ਅਤੇ ਬਾਕੀ ਬਿਜਾਈ ਚੱਲਦੀ ਅੱਜ, ਦੇਖਦੇ ਹਾਂ ਆਪਾਂ ਤੇਰ੍ਹਾਂ ਚੌਦਾਂ ਏਕੜ, ਤੇਰ੍ਹਾਂ ਏਕੜ ਦੀ ਬਿਜਾਈ ਕਰਨੀ, ਸਾਢੇ ਤੇਰ੍ਹਾਂ ਕਿੱਲਿਆਂ ਦੀ ਅੱਜ। ਅਤੇ ਬਾਕੀ ਪਟਾਈ ਵੀ ਚੱਲ ਪਈ ਆ ਉੱਧਰ ਦੂਸਰੇ ਪਾਸੇ, ਉੱਥੇ ਵੀ ਜਾਂਦੇ ਹਾਂ। ਠੀਕ ਹੈ, ਦੇਖਦੇ ਰਹੋ। ਅਤੇ ਮੱਕੀ ਦੇ ਆਪਾਂ ਜੋ ਵੀ, ਚਲੋ ਇਹ ਤਾਂ ਤੇਰ੍ਹਾਂ ਅਠਾਹਠ ਦੀ ਬਿਜਾਈ ਚੱਲ ਰਹੀ ਹੈ ਅੱਜ, ਬਾਨਵੇਂ ਜ਼ੀਰੋ ਅੱਠ ਤੇ ਤੇਰ੍ਹਾਂ ਅਠਾਹਠ ਦੀ ਬਿਜਾਈ ਕਰਨੀ ਹੈ। ਉਸ ਤੋਂ ਬਾਅਦ ਆਪਾਂ ਗਾਹਾਂ ਸੀਰੀ ਜਿਹੜਾ ਗਿਆਰਾਂ ਨੜਿਨਵੇਂ ਆ ਉਹ ਵੀ, ਧੋਨੀ ਵੀ ਆ ਰਿਹਾ, ਧੋਨੀ ਦਾ ਵੀ ਹੈ ਜਿਹੜਾ, ਅਤੇ ਨਿਊ ਟੈਂਟਾ ਦਾ, ਅਤੇ ਸਾਰੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਰਹੇ, ਅਤੇ ਦੇਖਦੇ ਰਹਿਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।